ਭਾਰਤ ਦੀ ਅਰਥਵਿਵਸਥਾ ਦੇ ਵਿੱਚ ਹੋ ਰਹੀ ਹੈ ਬਿਹਤਰੀ, ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਕੀਤੇ ਗਏ ਨੇ ਵੱਡੇ ਕੰਮ ਤੇ 15 ਲੱਖ ਤੋਂ ਵੀ ਵੱਧ ਘਰਾਂ ਤੱਕ ਪਹੁੰਚਦਾ ਕੀਤਾ ਗਿਆ ਏ ਪੀਣ ਵਾਲਾ ਪਾਣੀ। ਜੀ ਹਾਂ, ਦੱਸ ਦਈਏ ਕਿ ਇਹ ਸਾਰੇ ਸ਼ਬਦ ਜਲ ਸੰਸਾਧਨ ਮੰਤਰੀ CR Patil ਹੋਰਾਂ ਦੇ ਨੇ। ਉਹਨਾਂ ਨੇ ਇਹ ਜਾਣਕਾਰੀ ਉਸ ਵੇਲੇ ਦਿੱਤੀ ਹੈ ਜਦੋਂ ਉਹ ਬਜਟ ਦੇ ਬਾਰੇ ਵਿੱਚ ਜਾਣਕਾਰੀ ਦੇ ਰਹੇ ਸਨ। ਉਹਨਾਂ ਨੇ ਆਖਿਆ ਹੈ ਕਿ ਭਾਰਤ ਦੀ ਅਰਥਵਿਵਸਥਾ ਦੇ ਵਿੱਚ ਬਿਹਤਰੀ ਹੋ ਰਹੀ ਹੈ, ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਵੱਡੇ ਕੰਮ ਕੀਤੇ ਗਏ ਨੇ ਤੇ 15 ਲੱਖ ਤੋਂ ਵੀ ਵੱਧ ਘਰਾਂ ਤੱਕ ਪੀਣ ਵਾਲਾ ਪਾਣੀ ਜਿਹੜਾ ਹੈ ਪਹੁੰਚਾਇਆ ਗਿਆ ਹੈ। ਉਹਨਾਂ ਨੇ ਆਖਿਆ ਹੈ ਕਿ ਬਹੁਤ ਸਾਰੇ ਦੇਸ਼ ਜਿਹੜੇ ਕਿ ਆਪਸ ਦੇ ਵਿੱਚ ਲੜ ਰਹੇ ਨੇ ਕਿ ਅਰਥ ਵਿਵਸਥਾ ਵਧੀਆ ਨਹੀਂ ਹੈ, ਪਰੰਤੂ ਸਾਡਾ ਜਿਹੜਾ ਬਜਟ ਹੈ ਉਹ ਬੈਲੈਂਸ ਹੈ, ਇਸ ਕਰਕੇ ਸਾਡੀ ਅਰਥ ਵਿਵਸਥਾ ਵਧੀਆ ਹੈ। ਉਹਨਾਂ ਨੇ ਆਖਿਆ ਹੈ ਕਿ ਭਾਰਤ ਦੀ ਅਰਥ ਵਿਵਸਥਾ ਪਹਿਲਾਂ 11ਵੇਂ ਸਥਾਨ ਤੇ ਸੀ, ਹੁਣ ਇਹ 5ਵੇਂ ਸਥਾਨ ਤੇ ਆ ਗਈ ਹੈ ਤੇ ਬਹੁਤ ਜਲਦ ਇਸ ਨੂੰ ਤੀਸਰੇ ਸਥਾਨ ਤੱਕ ਲੈ ਆਂਦਾ ਜਾਵੇਗਾ। ਉਹਨਾਂ ਨੇ ਆਖਿਆ ਹੈ ਕਿ ਆਮਦਨ ਕਰ ਦੇ ਵਿੱਚ ਵੀ ਹੁਣ ਵੱਡੀ ਛੂਟ ਦਿੱਤੀ ਗਈ ਹੈ ਤੇ ਮਿਡਲ ਕਲਾਸ ਲੋਕਾਂ ਨੂੰ ਇਹ ਪਹਿਲੀ ਵਾਰ ਅਹਿਸਾਸ ਹੋ ਰਿਹਾ ਹੈ ਕਿ ਉਹਨਾਂ ਦੇ ਲਈ ਵੀ ਕੋਈ ਯੋਜਨਾ ਬਣਾਈ ਗਈ ਹੈ। ਨਾਲ ਹੀ ਕਿਸਾਨਾਂ ਨੂੰ ਲੈ ਕੇ ਵੀ ਬਹੁਤ ਸਾਰੀਆਂ ਯੋਜਨਾਵਾਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਉਹਨਾਂ ਨੇ ਆਖਿਆ ਹੈ ਕਿ 100 ਜਗ੍ਹਾਵਾਂ ਐਸੀਆਂ ਨੇ ਜਿਹੜੀਆਂ ਕਿ ਸਮਰੱਥ ਨਹੀਂ ਹਨ, ਪਰੰਤੂ ਫਿਰ ਵੀ ਉਹਨਾਂ ਦੇ ਲਈ ਯੋਜਨਾਵਾਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਆਖਿਆ ਹੈ ਕਿ ਪੰਜਾਬ ਤੇ ਹਰਿਆਣਾ ਨੂੰ ਵੀ ਵੱਡਾ ਬਜਟ ਦਿੱਤਾ ਗਿਆ ਹੈ, ਜਿਸ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਜਿਸ ਦੇ ਨਾਲ ਜਿਹੜੀ ਵਿੱਤੀ ਸਮਰੱਥਾ ਹੈ ਉਹ ਹੋਰ ਜ਼ਿਆਦਾ ਵੱਧ ਜਾਵੇਗੀ ਤੇ ਅਰਥ ਵਿਵਸਥਾ ਦੇ ਵਿੱਚ ਹੋਰ ਜ਼ਿਆਦਾ ਸੁਧਾਰ ਹੋਵੇਗਾ। ਉਹਨਾਂ ਨੇ ਆਖਿਆ ਹੈ ਕਿ ਪਿੰਡਾਂ ਦੇ ਸਕੂਲਾਂ ਦੇ ਵਿੱਚ ਵੀ ਬਿਹਤਰੀ ਦੇ ਲਈ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਨੇ ਤੇ ਪਹਿਲਾਂ ਵੀ ਕੀਤੇ ਜਾ ਚੁੱਕੇ ਨੇ। ਨਾਲ ਹੀ ਸਿਹਤ ਖੇਤਰ ਦੇ ਵਿੱਚ ਵੀ ਉਚੇਚੇ ਕਦਮ ਚੁੱਕੇ ਜਾ ਰਹੇ ਨੇ। ਉਹਨਾਂ ਨੇ ਆਖਿਆ ਹੈ ਕਿ 15 ਲੱਖ ਤੋਂ ਵੀ ਵੱਧ ਘਰਾਂ ਦੇ ਤੱਕ ਉਹ ਪਾਣੀ ਪਹੁੰਚਾਇਆ ਗਿਆ ਹੈ ਜਿਹੜਾ ਕਿ ਪੀਣ ਯੋਗ ਹੈ, ਜਿਸ ਦੇ ਨਾਲ ਔਰਤਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਉਹਨਾਂ ਨੇ ਆਖਿਆ ਹੈ ਕਿ ਔਰਤਾਂ ਨੂੰ ਕਈ ਵਾਰ ਬਹੁਤ ਦੂਰ ਜਾਣਾ ਪੈਂਦਾ ਸੀ ਤਾਂ ਕਿ ਉਹ ਪੀਣ ਯੋਗ ਪਾਣੀ ਲਿਆ ਸਕਣ, ਹੁਣ ਉਹਨਾਂ ਨੂੰ ਵੱਡੀ ਰਾਹਤ ਮਿਲ ਗਈ ਹੈ। ਉਹਨਾਂ ਨੇ ਆਖਿਆ ਹੈ ਕਿ WHO ਦੀ ਇੱਕ ਰਿਪੋਰਟ ਦੇ ਮੁਤਾਬਕ 3 ਲੱਖ ਬੱਚਿਆਂ ਦੀ ਜਾਨ ਬਚਾਈ ਗਈ ਹੈ, ਜਿਸ ਦੇ ਉੱਪਰ ਬਹੁਤ ਵੱਡਾ ਖਰਚਾ ਹੋਣਾ ਸੀ ਤੇ ਨਾਲ ਹੀ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਵੀ ਬਚ ਗਈਆਂ ਨੇ। ਉਹਨਾਂ ਨੇ ਆਖਿਆ ਹੈ ਕਿ PM ਯੋਜਨਾ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਰੇਲਵੇ ਵਿਭਾਗ ਦੇ ਲਈ 5421 ਕਰੋੜ ਰੁਪਏ ਦਾ ਜਿਹੜਾ ਬਜਟ ਹੈ ਉਹ ਦਿੱਤਾ ਗਿਆ ਹੈ, ਜਿਸ ਦੇ ਨਾਲ ਇਸ ਦੇ ਵਿੱਚ ਹੋਰ ਬਿਹਤਰੀ ਹੋਵੇਗੀ। ਨਾਲ ਹੀ ਉਹਨਾਂ ਨੇ ਕੁਝ ਹੋਰ ਵੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਆਖਿਆ ਹੈ ਕਿ SYL ਜਿਹੜੀ ਨਹਿਰ, ਉਸ ਦੇ ਬਾਰੇ ਦੇ ਵਿੱਚ ਵੀ ਚਰਚਾਵਾਂ ਜਾਰੀ ਨੇ ਤੇ ਦੋਨਾਂ ਸੀਐਮ ਸਾਹਿਬ ਦੇ ਨਾਲ ਜਿਹੜੀ ਗੱਲਬਾਤ ਉਹ ਹੋ ਰਹੀ ਹੈ ਤੇ ਜਲਦੀ ਹੀ ਇਸ ਦਾ ਵੀ ਜਿਹੜਾ ਨਿਪਟਾਰਾ ਹੈ ਉਹ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਬੁੱਢਾ ਨਾਲਾ ਦੇ ਬਾਰੇ ਵਿੱਚ ਗੱਲ ਕਰਦੇ ਹੋਏ ਉਹਨਾਂ ਨੇ ਆਖਿਆ ਹੈ ਕਿ ਇਸ ਦੇ ਲਈ 650 ਕਰੋੜ ਦਾ ਜਿਹੜਾ ਬਜਟ ਦਿੱਤਾ ਗਿਆ ਹੈ, ਜਿਸ ਦੇ ਨਾਲ ਸਤਲੁਜ ਨੂੰ ਜਿਹੜਾ ਬਚਾਇਆ ਜਾ ਸਕੇਗਾ ਤੇ ਇਸ ਦਾ ਵੀ ਜਿਹੜਾ ਸੁਧਾਰ ਹੈ ਉਹ ਕੀਤਾ ਜਾ ਸਕੇਗਾ। ਸੋ CR Patil ਹੋਰਾਂ ਦੇ ਵੱਲੋਂ ਇਹ ਗੱਲਾਂ ਆਖੀਆਂ ਗਈਆਂ ਨੇ।
माननीय प्रधानमंत्री श्री नरेंद्र मोदी साहब ने 2014 से प्रधानमंत्री के बाद जो अलग अलग बजट दिए, उसके अंदर 8 टाइम एक साथ बजट देने का मौका निर्मला सीतारमण जी को मिला। माननीय प्रधानमंत्री जी ने जब कार्यभार संभाला था, जब हमारी अर्थव्यवस्था 11वें नंबर पे थी, जब माननीय प्रधानमंत्री जी ने 5वें नंबर पे ला के रख दी। और उन्होंने इलेक्शन के पहले भी कहा था कि तीसरे टर्म के अंदर हम इसको तीसरे नंबर पे लेके आएंगे। और तीसरे नंबर पे लाने के लिए जिस तरह से बजट के अंदर अलग अलग जो व्यवस्था की गई है, उससे लगता है कि हम ज़रूर से जल्दी से हमारे देश का ग्रोथ सबका बढ़ेगा। दुनिया की विषम परिस्थिति है, सभी देश आपस में लड़ रहे हैं, अनेक देशों के बीच में युद्ध चल रहा है, बहुत लंबे अरसे से चल रहा है। उसकी साइड इफेक्ट भी हमारे देश के ऊपर, हमारे अर्थतंत्र पे पर होती है। फिर भी जो बजट दिया गया है, मुझे लगता है कि पहली बार गरीब, मध्यम वर्ग और उद्यमी, इन सबको, किसानों को, सबको लगता है कि ये बजट बिल्कुल बैलेंस बजट है और इससे सबको कुछ ना कुछ इसके बजट में दिया गया है। आप देखे होंगे कि पहली बार पहले 2014 के पहले सिर्फ 2 लाख आपको इनकम टैक्स में बाद मिलते थे। आज आपको 12 लाख तक आपको कोई भी टैक्स भरना नहीं है। इसकी वजह से लोगों के हाथ में करीब 1 लाख से ज़्यादा पैसा आएगा, यानी हर महीने 10,000 से ज़्यादा पैसा उनके हाथ में बचेगा। उसकी जो खरीद शक्ति है वो बढ़ेगी, उसकी वजह से GDP में भी ग्रोथ आएगा और उसका सब जो इंडस्ट्री है उसको भी उसके वजह से बूस्ट मिलने वाला है।